ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਤਹਿਤ ਗਲਾਡਾ ਵੱਲੋਂ 24,000 ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਸ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਮੋਰਚਾ ਖੋਲ ਦਿੱਤਾ ਹੈ।
ਇਹ ਜ਼ਮੀਨ ਨੂੰ ਜਿਹਨੂੰ ਆਪਾਂ ਆਪਣੀ ਮਾਂ ਕਹਿੰਦੇ ਆ, ਸਰਕਾਰ ਨੇ ਇੱਕ ਨੀਤੀ ਬਣਾਈ ਆ ਜਿਹਦੇ ਤਹਿਤ 24,000 ਏਕੜ ਦੇ ਕਰੀਬ ਜ਼ਮੀਨ ਜਿਹੜੀ ਆ ਐਕਵਾਇਰ ਕੀਤੀ ਜਾਣੀ। ਐਕਵਾਇਰ ਤੱਕ ਸ਼ਬਦ ਵਰਤਿਆ ਗਿਆ, ਪਰ ਅਸਲ ਮਾਇਨੇ 'ਚ ਲੈਂਡ ਪੂਲਿੰਗ ਚ ਆਉਣੀ ਆ। ਆਪਣੀ ਜ਼ਮੀਨ ਦੇ ਵਿੱਚ ਉਹ ਆਪ 1 ਏਕੜ ਤੋਂ ਉਹ ਸਿਰਫ 1000 ਤੇ ਇੱਕ ਪਲਾਟ ਦਾ ਜਿਹੜਾ ਮਾਲਕ ਰਹਿ ਜਾਊਗਾ। ਸੁਪਨੇ ਦਿਖਾਏ ਜਾ ਰਹੇ ਨੇ ਕਿ ਤੁਹਾਡੀ ਇੰਨੇ ਦੀ ਗਜ਼ਾਂ ਦੇ ਵਿੱਚ ਵਿਕੂਗੀ, ਪਰ ਅਸਲ ਮਾਇਨੇ 'ਚ ਗੱਲ ਇਹ ਆ ਵੀ ਜਿਹੜਾ ਪੰਜਾਬੀ ਆ, ਜਿਹੜਾ ਜ਼ਮੀਨ ਨਾਲ ਜੁੜਿਆ ਬੰਦਾ, ਉਹਨੂੰ ਜ਼ਮੀਨ ਜ਼ਿਆਦਾ ਪਿਆਰੀ ਹੁੰਦੀ ਆ ਪੈਸੇ ਦੇ ਨਾਲੋਂ। ਉਜਾੜਾ ਆਪਣੇ ਕਿਸਾਨਾਂ ਦਾ ਕਰਕੇ ਬਾਹਰਲੇ ਬੰਦਿਆਂ ਨੂੰ ਇੱਥੇ ਵਸਾਉਣ ਦੀ ਜੋ ਪੰਜਾਬ ਸਰਕਾਰ ਦੀ ਜਦੋਜਹਿਦ ਦਿੱਤੀ ਜਾ ਰਹੀ ਆ, ਉਹਦੇ ਖਿਲਾਫ ਆ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਇਹ ਹੁੰਦਾ ਵੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ ਹਾਂ। ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਤਹਿਤ ਗਲਾਡਾ ਵੱਲੋਂ 24,000 ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਜਿਹੜੀ ਸਾਡੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਅਸੀਂ ਇਹ ਨਹੀਂ ਐਕਵਾਇਰ ਕਰਨ ਦੇਵਾਂਗੇ ਪੰਜਾਬ ਸਰਕਾਰ ਨੂੰ। ਜਿਸ ਲੜੀ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਸ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਮੋਰਚਾ ਖੋਲ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਗਲਾਡਾ ਦਫ਼ਤਰ ਦੇ ਬਾਹਰ ਇੱਕ ਰੋਸ ਧਰਨਾ ਦਿੱਤਾ ਜਾਣਾ ਹੈ, ਜਿੱਥੇ ਅਸੀਂ ਅੱਜ ਮੌਜੂਦ ਆ ਸਮਰਾਲਾ ਦੇ ਵਿੱਚ। ਸਮਰਾਲਾ ਤੋਂ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਜਿਹੜੇ ਉਹ ਵੀ ਇੱਕ ਕਾਫਲੇ ਦੇ ਰੂਪ ਦੇ ਵਿੱਚ ਗਲਾਡਾ ਦਫ਼ਤਰ ਦੇ ਬਾਹਰ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੇ ਨੇ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਸਮੂਹ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂ ਬਾਈ ਜੀ, ਲਗਾਤਾਰ ਗਲਾਡਾ ਦੇ ਵੱਲੋਂ 24,000 ਏਕੜ ਜ਼ਮੀਨ ਐਕਵਾਇਰ ਕਰਨ ਦੀ ਤਰਜੀਹ ਪਾਸ ਕੀਤੀ ਗਈ ਹੈ, ਵਿਰੋਧ ਵੀ ਕੀਤਾ ਜਾ ਰਿਹਾ ਲਗਾਤਾਰ ਕਿਸਾਨਾਂ ਦੇ ਵੱਲੋਂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉੱਥੇ ਧਰਨਾ ਦਿੱਤਾ ਜਾਣਾ, ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ। ਤੁਸੀਂ ਵੀ ਜਿਹੜਾ ਆਪਣਾ ਕਾਫਲਾ ਲੈ ਕੇ ਇੱਥੋਂ ਜਾਣਾ ਹੈਗਾ, ਕੀ ਕਹੋਗੇ ਉਹਦੇ ਬਾਰੇ?
ਦੇਖੋ, ਬੜਾ ਮੰਦਭਾਗੀ ਗੱਲ ਆ ਵੀ ਇੱਕ ਸੂਬਾ ਜਿਹੜਾ ਖੇਤੀ ਪ੍ਰਧਾਨ ਸੂਬਾ, ਇਹ ਜ਼ਮੀਨ ਨੂੰ ਜਿਹਨੂੰ ਆਪਾਂ ਆਪਣੀ ਮਾਂ ਕਹਿੰਦੇ ਆ, ਸਰਕਾਰ ਨੇ ਇੱਕ ਨੀਤੀ ਬਣਾਈ ਆ ਜਿਹਦੇ ਤਹਿਤ 24,000 ਏਕੜ ਦੇ ਕਰੀਬ ਜ਼ਮੀਨ ਜਿਹੜੀ ਆ ਐਕਵਾਇਰ ਕੀਤੀ ਜਾਣੀ। ਐਕਵਾਇਰ ਤੱਕ ਸ਼ਬਦ ਵਰਤਿਆ ਗਿਆ, ਪਰ ਅਸਲ ਮਾਇਨੇ 'ਚ ਲੈਂਡ ਪੂਲਿੰਗ ਚ ਆਉਣੀ ਆ। ਬਥੇਰੀਆਂ ਐਡਾਂ ਹੁਣੇ ਲਾ ਰਹੇ ਨੇ ਵੀ 2 ਕਰੋੜ ਵਾਲੀ ਤੁਹਾਡੀ 4 ਕਰੋੜ ਦੀ ਹੋ ਜੂ, ਪਰ ਅਸਲ ਮਾਇਨੇ 'ਚ ਗੱਲ ਕੀ ਆ ਵੀ ਜਿਹਦੇ ਕੋਲ ਇੱਕ ਏਕੜ ਜ਼ਮੀਨ ਆ, ਉਹਨੂੰ ਕੇਵਲ 1000 ਗਜ ਦਾ ਪਲਾਟ ਤੇ 200 ਗਜ ਜਿਹੜੀ ਆ ਕਮਰਸ਼ੀਅਲ ਜਗ੍ਹਾ ਮਿਲਣੀ ਆ। ਮਤਲਬ ਕਿ ਆਪਣੀ ਜ਼ਮੀਨ ਦੇ ਵਿੱਚ ਉਹ ਆਪ 1 ਏਕੜ ਤੋਂ ਉਹ ਸਿਰਫ 1000 ਤੇ ਇੱਕ ਪਲਾਟ ਦਾ ਜਿਹੜਾ ਮਾਲਕ ਰਹਿ ਜਾਊਗਾ।
ਤੇ ਜਿਹੜੀ ਕਿ ਉਹਦੀ ਡਿਵੈਲਪਮੈਂਟ ਆ ਉਹਦਾ ਵੀ ਕੁਝ ਨਹੀਂ ਪਤਾ। ਕਈ ਆਪਾਂ ਦੇਖਦੇ ਹਾਂ ਗਲਾਡਾ ਵੱਲੋਂ ਕੱਟੀਆਂ ਕਲੋਨੀਆਂ ਜਿਹੜੀਆਂ 10-10 15-15 ਸਾਲ ਲੱਗ ਜਾਂਦੇ ਨੇ ਡਿਵੈਲਪ ਹੋਣ ਨੂੰ। ਸੋ ਉਨੀ ਦੇਰ ਤੱਕ ਕੇਵਲ ਇੱਕ ਸੁਪਨੇ ਦਿਖਾਏ ਜਾ ਰਹੇ ਨੇ ਵੀ ਤੁਹਾਡੀ ਇੰਨੇ ਜੀ ਗਜ਼ਾਂ ਦੇ ਵਿੱਚ ਵਿਕੂਗੀ, ਪਰ ਅਸਲ ਮਾਇਨੇ 'ਚ ਗੱਲ ਇਹ ਆ ਵੀ ਜਿਹੜਾ ਪੰਜਾਬੀ ਆ, ਜਿਹੜਾ ਜ਼ਮੀਨ ਨਾਲ ਜੁੜਿਆ ਬੰਦਾ, ਉਹਨੂੰ ਜ਼ਮੀਨ ਜ਼ਿਆਦਾ ਪਿਆਰੀ ਹੁੰਦੀ ਆ ਪੈਸੇ ਦੇ ਨਾਲੋਂ। ਸੋ ਇਹ ਬੜਾ ਹੀ ਮਾੜਾ ਵਤੀਰਾ ਆ ਤੇ ਮੈਂ ਤਾਂ ਇਹ ਵੀ ਕਹੂੰਗਾ ਵੀ ਇਹ ਇੱਕ ਢੰਗ ਤਰੀਕੇ ਨਾਲ, ਕਿਉਂਕਿ ਇਹਨਾਂ ਨੇ ਹੋਰ ਏਜੰਸੀਆਂ ਤੋਂ ਬਾਹਰੋਂ, ਜਿਵੇਂ ਕਹਿ ਲਓ ਵੀ ਸੁਣਨ ਚ ਆਇਆ ਵੀ ਫੰਡ ਬਾਹਰੋਂ ਵੀ ਆ ਰਹੇ ਨੇ ਡਿਵੈਲਪਮੈਂਟ ਵਾਸਤੇ, ਵਰਲਡ ਬੈਂਕ ਤੋਂ ਲੈਣੇ ਨੇ। ਸੋ ਇਹ ਇੱਕ ਉਸ ਪਾਲਿਸੀ ਦੇ ਤਹਿਤ ਜਿਹੜਾ ਉਜਾੜਾ ਆਪਣੇ ਕਿਸਾਨਾਂ ਦਾ ਕਰਕੇ ਬਾਹਰਲੇ ਬੰਦਿਆਂ ਨੂੰ ਇੱਥੇ ਵਸਾਉਣ ਦੀ ਜੋ ਪੰਜਾਬ ਸਰਕਾਰ ਦੀ ਚਰਚਾ ਦਿੱਤੀ ਜਾ ਰਹੀ ਆ, ਉਹਦੇ ਖਿਲਾਫ ਆ ਸ਼੍ਰੋਮਣੀ ਅਕਾਲੀ ਦਲ, ਸਾਡੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਰਹਿਨੁਮਾਈ ਹੇਠ ਗਲਾਡਾ ਦਫ਼ਤਰ ਇੱਕ ਧਰਨਾ ਲੱਗਣਾ, ਜਿਹਦੇ ਵਿੱਚ ਲੁਧਿਆਣੇ ਜ਼ਿਲ੍ਹੇ ਤੋਂ ਸਮੁੱਚੇ, ਕਿਉਂਕਿ ਆਪਣੇ ਨੇੜੇ ਪਿੰਡ ਬਾਲਿਓ, ਉੱਥੇ 250 ਏਕੜ ਦਾ ਜੋ ਇਹਨਾਂ ਨੇ ਐਕਵਾਇਰ ਦੀ ਦਿੱਤੀ ਆ, ਉਹਦੇ ਖਿਲਾਫ ਪਿੰਡ ਵਾਲੇ ਵੀ ਸੰਘਰਸ਼ ਕਰ ਰਹੇ ਨੇ। ਪਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਰੀਜਨਲ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਜ਼ਮੀਨ ਨਾਲ ਜੁੜੀ ਪਾਰਟੀ ਆ, ਸੋ ਅੱਜ ਅਸੀਂ ਇਹ ਜੋ ਜੰਗ ਆ ਜ਼ਮੀਨ ਬਚਾਉਣ ਦੀ, ਉਹ ਸ਼ੁਰੂ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ।
ਕਿਸਾਨ ਤੁਹਾਡੇ ਨਾਲ ਜਿਨ੍ਹਾਂ ਦੀ ਜ਼ਮੀਨ ਆਪਣੇ ਇੱਧਰ ਬਾਲਿਓਂ ਆ ਰਹੀ ਹੈ, ਸਮਰਾਲੇ ਹਲਕੇ ਦੇ ਵਿੱਚ ਆ ਰਹੀ ਹੈ, ਉਹ ਕਿਸਾਨ ਵੀ ਤੁਹਾਡੇ ਨਾਲ ਅੱਜ ਉੱਥੇ ਪਹੁੰਚ ਰਹੇ ਆ ਧਰਨੇ ਦੇ ਵਿੱਚ ਜਾਂ ਨਹੀਂ ਸ਼ਮੂਲੀਅਤ
ਬਿਲਕੁਲ, ਜੋ ਸਾਰਿਆਂ ਨੂੰ ਅਸੀਂ ਪਿੰਡ ਵਾਲਿਆਂ ਨੂੰ ਸੁਨੇਹਾ ਲਾਇਆ। ਦੇਖੋ ਗੱਲ ਕੀ ਹੁੰਦੀ ਆ ਵੀ ਉਹ ਬੰਦੇ ਕੱਲ ਵੀ ਗਏ ਸੀ, ਕਿਉਂਕਿ ਇੱਕ ਗੱਲ ਇਹ ਹੁੰਦੀ ਆ, ਸਾਡਾ ਮਕਸਦ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਇਹ ਹੁੰਦਾ ਵੀ ਲੋਕਾਂ ਦੇ ਹਿੱਕਾਂ ਦੀ ਰਾਖੀ ਕਰਨਾ। ਉਹ ਬੰਦੇ ਪਹਿਲਾਂ ਵੀ ਜਾਗਰੂਕ ਹੋਏ ਨੇ, ਅਸੀਂ ਉਹਨਾਂ ਨਾਲ ਮੀਟਿੰਗਾਂ ਵੀ ਕਰ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ। ਅਸੀਂ ਸਾਥ ਸਹਿਯੋਗ ਦੀ ਉਹਨਾਂ ਤੋਂ ਵੀ ਉਮੀਦ ਕਰਦੇ ਹਾਂ, ਖੁਦ ਵੀ ਉਹਨਾਂ ਦੇ ਨਾਲ ਜਾਂਦੇ ਹਾਂ ਅਸੀਂ। ਪਰ ਇੱਕ ਮਸਲਾ ਇਹ ਹੁੰਦਾ ਵੀ ਅੱਜ ਕੇਵਲ ਬਾਲਿਓ ਪਿੰਡ ਆ, ਕੱਲ ਕੋਈ ਹੋਰ ਵੀ ਹੋ ਸਕਦਾ। ਸੋ ਪੰਜਾਬੀਆਂ ਨੂੰ ਮੇਰੀ ਅਪੀਲ ਆ ਵੀ ਆਪਣੀ ਜਾਨ ਮਾਲ ਦੀ ਰਾਖੀ ਕਰਨ ਦਾ ਆਪ ਸਮਾਂ ਆ ਗਿਆ, ਆਪਣੀਆਂ ਜ਼ਮੀਨਾਂ ਬਚਾਉਣ ਦਾ ਸਮਾਂ, ਤੁਹਾਨੂੰ ਆਪ ਬਚਾਉਣੀ ਪੈਣੀ ਆ। ਆਓ ਰਲ ਕੇ ਜਾਗਰੂਕ ਹੋਈਏ। ਇਹ ਸਰਕਾਰੀ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਡਿਵੈਲਪਮੈਂਟ ਪਿੰਡਾਂ ਨੂੰ ਉਜਾੜ ਕੇ ਕੀਤੀ ਜਾ ਰਹੀ ਆ, ਉਹਨੂੰ ਰੋਕਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ।
ਕੈਬਨਿਟ ਮੰਤਰੀ ਚੀਮਾ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਕਹਿੰਦੇ ਵਿਰੋਧੀ ਪਾਰਟੀਆਂ ਤਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਹੋਈਆਂ ਨੇ, ਕਹਿੰਦੇ ਅਸੀਂ ਤਾਂ ਇਹ ਵੀ ਕਿਹਾ, ਕਹਿੰਦੇ ਕਿ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੇ ਸਕਦਾ ਜਿਹੜਾ ਦੇਣਾ ਚਾਹੇ।
ਦੇਖੋ ਇਹ ਬੜੇ ਬਿਆਨ ਤਾਂ ਉਹਨਾਂ ਨੇ ਬਹੁਤ ਕਰਨੇ ਆ, ਉਹ ਤਾਂ ਇੰਨੇ ਹਿਤੈਸ਼ੀ ਆਪਣੇ ਆਪ ਨੂੰ ਕਹਿ ਰਹੇ ਨੇ ਵੀ ਕਿਸਾਨਾਂ ਦੇ ਵਿਚਾਰਿਆਂ ਟਰਾਲੀਆਂ ਵੀ ਚੋਰੀ ਕਰੀ ਜਾਂਦੇ ਨੇ। ਬੜਾ ਕੁਝ ਇਹ ਸਰਕਾਰ ਕਰ ਰਹੀ ਹੈ ਕੇਵਲ ਐਡ ਦੇ ਉੱਤੇ ਲੋਕਾਂ ਨੂੰ, ਕਿਉਂਕਿ ਇਹਨਾਂ ਦਾ ਇੱਕ ਏਜੰਡਾ ਜ਼ਰੂਰ ਰਿਹਾ। ਦੇਖੋ ਇਹ ਜਿਹੜੀ ਪਾਰਟੀ ਆਈ ਆ, ਇਹ ਆਈ ਆ ਜੀ ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ ਦੇ ਬੇਸ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ। ਮੈਨੂੰ ਇਹ ਦੱਸੋ, ਜਿਹੜੇ ਕਿਸਾਨ ਹਿਤੈਸ਼ੀ ਕਹਿੰਦੇ ਨੇ, ਇਹਨਾਂ ਨੇ ਕੀ ਕਿਸਾਨਾਂ ਦੀ ਰਾਖੀ ਕੀਤੀ? ਜਦੋਂ ਉੱਥੇ ਡਾਂਗਾ ਫੇਰੀਆਂ ਜਾਂਦੀਆਂ ਸੀ ਬਾਰਡਰ ਦੇ ਉੱਤੇ, ਕਿੱਥੇ ਸੀ? ਪਹਿਲਾਂ ਜਦੋਂ ਦਿੱਲੀ ਧਰਨਾ ਲੱਗਾ ਉਦੋਂ ਵਿੱਚ ਬੈਠੇ ਸੀ ਕੇਵਲ ਸਰਕਾਰ ਬਣਾਉਣ ਲਈ। ਹੁਣ ਇਹ ਨਵੀਂ ਐਡਵਰਟਾਈਜ਼ਮੈਂਟ ਕਰਕੇ ਤਾਂ ਕਿ ਆਪਾਂ ਨੂੰ ਖੇਰੂ ਖੇਰੂ ਕਰਨ ਦੀਆਂ ਨੀਤੀਆਂ ਨਾਲ ਚੱਲੇ ਹੋਏ ਨੇ। ਮੈਂ ਇਹ ਕਹਿਣਾ ਵੀ ਇਹਨਾਂ ਨੇ ਕਹਿਤਾ ਵੀ ਮਰਜ਼ੀ ਆ ਜਾਂ ਕੁਛ ਆ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਇੱਕ ਪਿੰਡ ਦੀ 250 ਏਕੜ ਐਕਵਾਇਰ ਹੋ ਗਈ, ਪਿੰਡਾਂ ਦੇ ਪਿੰਡ ਉੱਜੜ ਜਾਣੇ ਆ, 250 ਤਾਂ ਇਹਨਾਂ ਨੇ ਟਾਰਗੇਟ ਦਿੱਤਾ ਨਾ, ਕੀ ਇਹ ਪੈਸੇ ਦੇ ਰਹੇ ਨੇ ਉਹਨਾਂ ਨੂੰ? ਨਹੀਂ, ਕੇਵਲ ਆਪਣੀ ਜ਼ਮੀਨ ਦੇ ਵਿੱਚ ਇੱਕ ਇਹਨਾਂ ਨੇ ਪਾਲਿਸੀ ਬਣਾਤੀ ਜੀ, ਅੱਗੇ 125 ਕਰਦੇ, ਅਸੀਂ 200 ਗਜ ਦਾ ਸਰਕਾਰੀ ਜਿਹੜਾ ਕਮਰਸ਼ੀਅਲ ਪਲਾਟ ਦੇ ਰਹੇ ਆ। ਗੁੰਮਰਾਹ ਕਰਨ ਦੀ ਰਣਨੀਤੀ ਆ। ਪਿੰਡ ਉੱਜੜਨਗੇ ਡੈਫੀਨੇਟਲੀ। ਕੀ ਇਹ ਗਰੰਟੀ ਲੈਂਦੇ ਨੇ ਵੀ ਜੇ 250 ਏਕੜ ਜ਼ਮੀਨ ਹੋਈ ਤਾਂ ਇਹ ਲੋਕ ਜਿਹੜੇ ਸਾਡੇ ਉੱਥੇ ਬੈਠੇ ਨੇ, ਜਿਹੜੇ ਕਿਸੇ ਨੇ ਅੱਜ ਆਪਣਾ ਇੱਕ ਕਿੱਲਾ ਵੇਚ ਕੇ ਕਿਤੇ 5 ਕਿੱਲੇ 10 ਕਿੱਲੇ ਬਣਾਉਣ ਦਾ ਸੋਚਿਆ ਹੋਊਗਾ, ਉਹਦਾ ਕਦੋਂ ਪਲਾਟ ਵਿਕੂ, ਕਦੋਂ ਉਹਨੂੰ ਪੈਸੇ ਆਉਣਗੇ, ਕਦੋਂ ਆਪਣੇ ਪਰਿਵਾਰ ਦੀਆਂ ਜੇ ਕਿਸੇ ਦੇ ਵਿਆਹ ਆ, ਕਿਸੇ ਦੇ ਕੋਈ ਸ਼ਗਨ ਨੇ, ਕਿਸੇ ਨੇ ਕਿਤੇ ਪੈਸੇ ਲਾਉਣੇ, ਕਿਸੇ ਨੇ ਬੱਚਿਆਂ ਤੇ ਲਾਉਣੇ ਨੇ, ਕਿਵੇਂ ਲਾਉਣਗੇ?
ਇਹ ਇੱਕ ਵਾਰ ਤਾਂ ਸਾਰਾ ਪੰਜਾਬ ਦਾ ਉਜਾੜਾ ਹੋਣਾ, ਬਹੁਤ ਵੱਡੇ ਲੈਵਲ ਦੇ ਉੱਤੇ ਇਹ ਜਿਹੜੀ ਐਕੁਜੀਸ਼ਨ ਦੀ ਪਾਲਿਸੀ ਲੈ ਕੇ ਆ ਰਹੇ ਨੇ। ਤੁਸੀਂ ਇਹ ਵੀ ਦੇਖ ਲਓ, ਜਿਹੜੇ ਜਿਹੜੇ ਪਿੰਡਾਂ ਦੀ ਨੋਟੀਫਿਕੇਸ਼ਨ ਹੋਈ ਨੇ, ਉੱਥੇ ਅੱਜ ਤੁਸੀਂ ਜ਼ਮੀਨ ਲੈ ਕੇ CLU apply ਕਰਕੇ ਦੇਖੋ, ਬੰਦ ਹੋ ਗਏ। ਉਹ ਕਿੰਨੀ ਦੇਰ ਬੰਦ ਰਹਿਣਗੇ? ਤੁਸੀਂ ਮੋਹਾਲੀ ਜਾਓ, ਉੱਥੇ ਜਿਹੜਾ ਏਅਰਪੋਰਟ ਦੇ ਚੌਂਕ ਦੇ ਸਾਹਮਣੇ 5000 ਏਕੜ ਜਗ੍ਹਾ ਹਜੇ ਤੱਕ ਡਿਵੈਲਪ ਨਹੀਂ ਹੋਈ। ਉਹ ਅੱਜ ਤੋਂ 10 ਸਾਲ 11 ਸਾਲ ਪਹਿਲਾਂ ਦੀ ਐਕਵਾਇਰਾਂ ਕੀਤੀਆਂ ਹੋਈਆਂ ਨੇ, ਪਰ ਉਹ ਨਹੀਂ ਹੋ ਰਹੀਆਂ, ਕਿਉਂਕਿ ਜੇ ਅਜਿਹੀ ਮਾਹੌਲ ਇੱਥੇ ਬਣ ਗਿਆ, ਉਹ ਵਿਚਾਰੇ ਜਿਹੜੇ ਅੱਜ ਆਪਣੀ ਰੋਜੀ ਰੋਟੀ ਕਮਾ ਰਹੇ ਨੇ ਖੇਤੀ ਦੇ ਵਿੱਚੋਂ, ਜ਼ਮੀਨ ਚੋਂ, ਉਹ ਵੀ ਵਿਚਾਰੇ ਸੜਕਾਂ ਤੇ ਆ ਜਾਣਗੇ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਧਰਨਾ ਦਿੱਤਾ ਜਾਣਾ, 10 ਵਜੇ ਦਾ ਟਾਈਮ ਦਿੱਤਾ ਗਿਆ ਹੈ। ਤੁਸੀਂ ਵੀ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇੱਥੋਂ ਜਾ ਰਹੇ ਹੋਏ ਹੋ। ਜੇ ਲੋੜ ਪੈਂਦੀ ਹੈ ਉੱਥੇ ਹੀ ਰਹਿਣਾ ਪੈਂਦਾ, ਉੱਥੇ ਹੀ ਪੱਕਾ ਧਰਨਾ ਲਾਣਾ ਪੈਂਦਾ, ਕੀ ਉੱਥੇ ਵੀ ਤੁਹਾਡਾ ਸਟੈਂਡ ਇਸ ਤਰ੍ਹਾਂ ਹੀ ਜਾਰੀ ਰਹੂਗਾ?
ਦੇਖੋ, ਜਿਹੜੀਆਂ ਨਾ ਪੋਲੀਟੀਕਲ ਪਾਰਟੀਆਂ ਦਾ ਸਿਸਟਮ ਹੁੰਦਾ ਜੀ, ਜੋ ਸਾਨੂੰ ਦਿਸ਼ਾ ਨਿਰਦੇਸ਼ ਹਾਈ ਕਮਾਂਡ ਤੋਂ ਹੋਣਾ, ਅਸੀਂ ਉਵੇਂ ਚੱਲਣਾ। ਫਿਲਹਾਲ ਸਾਨੂੰ ਅੱਜ ਜੋ ਇੱਥੋਂ ਵੱਡੇ ਕਾਫਲੇ ਅਸੀਂ ਤਾਂ ਲੈ ਕੇ ਚੱਲਾਂਗੇ, ਸਮਰਾਲੇ ਹਲਕੇ ਦੀ ਆਪਣੀ ਜ਼ਮੀਨ ਖਰਾਬ ਹੋ ਰਹੀ ਹੈ। ਮੈਂ ਵੀ ਇਸ ਇਲਾਕੇ ਨਾਲ ਜੁੜਿਆ ਹੋਇਆ, ਇੱਥੇ ਦੇ ਰਹਿਣ ਵਾਲੇ ਹਾਂ, ਸਾਨੂੰ ਆਪਣੇ ਇਲਾਕੇ ਦੀ ਫਿਕਰ ਆ। ਸੋ ਅਸੀਂ ਪਾਰਟੀ ਨਾਲ ਤਨਦੇਹੀ ਨਾਲ ਚੱਲ ਰਹੇ ਹਾਂ। ਜਿੱਦਾਂ ਦਾ ਅਗਲਾ ਉਹਨਾਂ ਦਾ ਏਜੰਡਾ ਹੋਊਗਾ, ਅਸੀਂ ਸਾਰੇ ਵਰਕਰਾਂ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਉਦਾਂ ਦਾ ਹੀ ਸੰਘਰਸ਼ ਅੱਗੇ ਉਲੀਕਾਂਗੇ। ਪਰ ਇੱਕ ਗੱਲ ਦਾ ਵਾਅਦਾ ਕਰਦੇ ਹਾਂ ਵੀ ਇਹ ਜਿਹਨੂੰ ਜ਼ਮੀਨਾਂ ਨੇ ਐਕਵਾਇਰ ਹੋਣ ਦੇ ਲਈ ਕੋਈ ਵੀ ਰਾਹ ਅਪਣਾਉਣਾ ਪੈਂਦਾ, ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਕਿਸੇ ਵੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ।
ਤਾਂ ਬਿਲਕੁਲ ਇਹ ਸਨ ਪਰਮਜੀਤ ਸਿੰਘ ਢਿੱਲੋਂ, ਹਲਕਾ ਇੰਚਾਰਜ ਸਮਰਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਏਰੀਏ ਦੀ ਜ਼ਮੀਨ, ਚਾਹੇ ਉਹ ਸਮਰਾਲਾ ਹਲਕੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ 250 ਏਕੜ ਦੇ ਕਰੀਬ ਜ਼ਮੀਨ ਜਿਹੜੀ ਹੈਗੀ ਆ ਉਹ ਵੀ ਐਕਵਾਇਰ ਕੀਤੀ ਜਾਣੀ ਹੈ ਇਸੇ ਕਲੋਨੀਆਂ ਦੇ ਨਾਲ, ਤਾਂ ਜਿਸ ਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਜਾਰੀ ਹੈ। ਅੱਜ ਗਲਾਡਾ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਦਿੱਤਾ ਜਾ ਰਿਹਾ, ਉਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।